ਤਾਂ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਬਾਜ਼ਾਰਾਂ ਦੇ ਵਿੱਚ ਵੀ ਜਿਹੜੀਆਂ ਰੌਣਕਾਂ ਲੱਗੀਆਂ ਨਜ਼ਰ ਆ ਰਹੀਆਂ ਨੇ। ਬਿਲਕੁਲ ਇਹ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ, ਤਸਵੀਰਾਂ ਨੇ ਜੈਤੋ ਸ਼ਹਿਰ ਦੀਆਂ, ਜਿੱਥੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਰੌਣਕਾਂ ਹੀ ਰੌਣਕਾਂ ਲੱਗੀਆਂ ਨੇ। ਭਰਾਵਾਂ ਨੇ, ਭੈਣਾਂ ਨੇ ਜਿਹੜੀਆਂ ਆਪਣੇ ਭਰਾਵਾਂ ਦੇ ਗੁੱਟਾਂ ਤੇ ਬੰਨਣ ਲਈ ਰੱਖੜੀਆਂ ਖਰੀਦੀਆਂ ਨਜ਼ਰ ਆ ਰਹੀਆਂ ਨੇ, ਮਠਿਆਈਆਂ ਖਰੀਦੀਆਂ ਨਜ਼ਰ ਆ ਰਹੀਆਂ ਨੇ ਤੇ ਰੱਖੜੀ ਦਾ ਤਿਉਹਾਰ ਹੈ ਜਿਹੜਾ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਬਿਲਕੁਲ ਬਾਜ਼ਾਰ ਦੇ ਵਿੱਚ ਸਵੇਰ ਤੋਂ ਹੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਤੇ ਦੁਕਾਨਾਂ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਰੱਖੜੀਆਂ ਨੂੰ ਸਜਾ ਕੇ ਰੱਖਿਆ। ਤੇ ਇੱਕ ਵਾਰ ਤੁਸੀਂ ਵੀ ਘਰ ਬੈਠੇ ਇਹਨਾਂ ਬਾਜ਼ਾਰਾਂ ਦੀਆਂ ਰੌਣਕਾਂ ਦੇ ਉੱਤੇ ਜ਼ਰੂਰ ਨਜ਼ਰ ਮਾਰ ਲਓ।
ਹਾਂ ਮੈਮ, ਕੀ ਨਾਮ?
ਰਿਤੂ ਸਿੰਗਲਾ ਜੀ।
ਹਾਂ ਰਿਤੂ ਜੀ, ਤੁਸੀਂ ਇੱਥੇ ਪਹੁੰਚੋ ਖਰੀਦਦਾਰੀ ਕਰਨ, ਕੀ ਕਹਿਣਾ ਚਾਹੋਗੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ?
ਰੱਖੜੀ ਦਾ ਤਿਉਹਾਰ ਬਹੁਤ ਵਧੀਆ ਹੁੰਦਾ ਹੈ ਜੀ। ਰੱਖੜੀ ਦਾ ਤਿਉਹਾਰ ਭੈਣ ਭਰਾ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਹੈ ਜੀ।
ਜੀ ਜੀ।
ਹਾਂਜੀ।
ਫਿਰ ਕੀ ਕੀ ਖਰੀਦਦਾਰੀ ਕੀਤੀ ਗਈ ਹੈ ਜੀ ਅੱਜ?
ਇੱਥੋਂ ਜੀ ਪਕੌੜੇ ਵਗੈਰਾ, ਮਠਿਆਈ ਵਗੈਰਾ ਖਰੀਦੀ ਗਈ।
ਅੱਛਾ, ਤੇ ਰੱਖੜੀਆਂ ਦੀ ਖਰੀਦਦਾਰੀ ਵੀ ਕੀਤੀ ਗਈ ਹੈ ਜੀ?
ਰੱਖੜੀਆਂ ਜੀ ਸਾਡੇ ਆਪਦੀ ਲੱਗੀ ਹੋਈਆਂ ਨੇ।
ਠੀਕ ਹੈ ਜੀ, ਚਲੋ। ਹਾਂ, ਕੀ ਨਾਂ ਭੈਣੇ ਆਪਣਾ?
ਅ, ਸੁਮਨ ਨਾਮ ਹੈ ਮੇਰਾ।
ਹਾਂ ਸੁਮਨ ਜੀ, ਤੁਸੀਂ ਇੱਥੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਰੱਖੜੀ ਦੀ ਖਰੀਦਦਾਰੀ ਕਰ ਰਹੇ ਹੋ। ਹਾਂ, ਕਿਸ ਤਰ੍ਹਾਂ ਦਾ ਇਹ ਤੁਹਾਨੂੰ ਤਿਉਹਾਰ ਲੱਗਦਾ ਜੀ?
ਜੀ, ਇਹ ਬਹੁਤ ਵਧੀਆ ਤਿਉਹਾਰ ਹੈ ਕਿਉਂਕਿ ਇਹ ਭੈਣ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਹੈ, ਵਧੀਆ।
ਜੀ।
ਤਾਂ ਇਸ ਕਰਕੇ।
ਅੱਛਾ, ਕਿੰਨੇ ਕੁ ਦੀ ਤੁਸੀਂ ਖਰੀਦਦਾਰੀ ਕਰੋਗੇ ਤੇ ਫਿਰ ਰੱਖੜੀ ਕਦੋਂ ਬੰਨਣ ਜਾਓਗੇ? ਕੱਲ ਦਾ ਤਿਉਹਾਰ ਰੱਖੜੀ ਦਾ ਜੀ ਇਹ।
ਹਾਂਜੀ, ਕੱਲ੍ਹ ਹੀ ਜਾਵਾਂਗੇ ਜਾਂ ਤਾਂ ਸ਼ਾਮ ਨੂੰ ਨਿਕਲਾਂਗੇ।
ਅੱਛਾ ਅੱਛਾ, ਰੱਖੜੀ ਦੇ ਨਾਲ ਨਾਲ ਫਿਰ ਮਠਿਆਈ ਵਗੈਰਾ ਦੀ ਵੀ ਖਰੀਦਦਾਰੀ ਕੀਤੀ ਗਈ ਹੈ ਜੀ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਕਿੰਨੇ ਭੈਣ ਭਰਾ ਜੀ ਤੁਸੀਂ ਉੱਥੇ?
ਅਸੀਂ ਤਿੰਨ ਭੈਣ ਭਰਾ ਜੀ।
ਅੱਛਾ, ਫਿਰ ਰੱਖੜੀ ਬੰਨਣ ਤੁਸੀਂ ਸਾਰਾ ਪਰਿਵਾਰ ਹੀ ਜਾਓਗੇ ਜੀ ਇੱਥੋਂ?
ਹਾਂਜੀ।
ਠੀਕ ਹੈ ਮੈਡਮ, thank you. ਹਾਂ ਸਰ, ਰੱਖੜੀ ਦਾ ਤਿਉਹਾਰ ਕੱਲ ਨੂੰ ਮਨਾਇਆ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਤੁਹਾਡੇ ਵੱਲੋਂ ਮਠਿਆਈਆਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ ਜੀ?
ਇਹ ਬਹੁਤ ਵਧੀਆ ਤਿਉਹਾਰ ਹੈ ਜੀ ਭੈਣ ਤੇ ਭਾਈ ਦਾ, ਭੈਣ ਦੇ ਪ੍ਰਤੀ ਜੀ ਭਾਈ ਦਾ ਪਿਆਰ ਹੈ।
ਜੀ।
ਤੇ ਅਸੀਂ ਤਾਂ ਬਹੁਤ ਵਧੀਆ ਮਠਿਆਈਆਂ ਬਣਾਈਆਂ, ਬਹੁਤ ਵਧੀਆ ਖਰੀਦਦਾਰੀ ਕਰ ਰਹੀਆਂ ਭੈਣਾਂ ਤੇ ਬਹੁਤ ਵਧੀਆ ਤਿਉਹਾਰ ਹੈ ਰੱਖੜੀ ਦਾ।
ਜੀ। ਜੀ। ਹਾਂ, ਜੇਕਰ ਆਪਾਂ ਗੱਲ ਕੀਤੀ ਜਾਵੇ ਆ ਪਿਛਲੇ ਸਾਲ ਨਾਲੋਂ ਇਸ ਤਰ੍ਹਾਂ ਦਾ ਤਿਉਹਾਰ ਕਿਸ ਤਰ੍ਹਾਂ ਵਧੀਆ ਰਿਹਾ ਜਾਂ ਅੱਗੇ ਨਾਲੋਂ ਉਹ ਹੈ ਘੱਟ ਹੈ ਜੀ?
ਪਿਛਲੇ ਸਾਲ ਵੀ ਤਿਉਹਾਰ ਵਧੀਆ ਸੀ, ਲੇਕਿਨ ਐਤਕੀ ਉਦੋਂ ਵੀ ਵੱਧ ਕੇ ਭੈਣਾਂ ਨੇ ਹਿੱਸਾ ਲਿਆ, ਉਦੋਂ ਵੀ ਮਤਲਬ ਕਿ ਵਧੀਆ ਤਿਉਹਾਰ ਹੈ।
ਠੀਕ ਹੈ ਸਰ, thank you sir.